ਡੂਮਵਾਲੀ ਬਾਰਡਰ ਤੇ ਪਿਛਲੇ ਦਿਨਾਂ ਤੋਂ ਲਾਇਆ ਜਾ ਰਿਹਾ ਧਰਨਾ ਕੀਤਾ ਪੋਸਟਪੋਨ। ਕਿਹਾ ਕਿਸਾਨਾਂ ਨੇ ਹਾੜੀ ਦੇ ਸੀਜ਼ਨ ਮੱਦੇਨਜ਼ਰ ਕਿਸਾਨਾਂ ਦੀ ਪਰੇਸ਼ਾਨੀ ਨੂੰ ਮੁੱਖ ਰੱਖਦਿਆਂ ਲਿਆ ਫੈਸਲਾ। ਦੱਸ ਦਈਏ ਕਿ ਜੋ ਪਿਛਲੇ 43 ਦਿਨਾਂ ਤੋਂ ਕਿਸਾਨਾਂ ਵੱਲੋਂ ਕਿਸਾਨੀ ਮੰਗਾਂ ਨੂੰ ਲਾਗੂ ਕਰਵਾਉਣ ਲਈ ਹਰਿਆਣਾ ਦੀ ਮੰਡੀ ਡੱਬਵਾਲੀ ਦੀ ਹੱਦ ਤੇ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ। ਇਸੇ ਦਿੱਤੇ ਜਾ ਰਹੇ ਧਰਨੇ ਨੂੰ ਅੱਜ ਪੋਸਟਪੋਨ ਕਰ ਦਿੱਤਾ ਗਿਆ ਅਤੇ ਹਰਿਆਣਾ ਸਰਕਾਰ ਵੱਲੋਂ ਇਸ ਹਾਈਵੇ ਨੂੰ ਚਾਲੂ ਕਰ ਦਿੱਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਸ ਹਾਈਵੇ ਨੂੰ ਚਾਲੂ ਕੀਤਾ ਜਾ ਰਿਹਾ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ BKU Dakaunda ਦੇ ਆਗੂ ਹਰਵਿੰਦਰ ਸਿੰਘ ਫਰੀਦਕੋਟ ਕੋਟਲੀ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਮੈਂ ਹਰਵਿੰਦਰ ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਸਾਡਾ ਜੋ 42 43 ਦਿਨਾਂ ਤੋਂ ਲੈ ਕੇ ਲਗਾਤਾਰ ਧਰਨਾ ਜਿਹੜਾ ਡੱਬਵਾਲੀ ਡੂਮਵਾਲੀ ਬਾਰਡਰ ਤੇ ਚੱਲ ਰਿਹਾ ਸੀ, ਕਿਉਂਕਿ ਉਸ ਦੇ ਵਿੱਚ ਜਿਹੜਾ ਹੁਣ ਚਾਰ ਚੁਫੇਰੋਂ ਕੰਮ ਦੀ ਰੁੱਤ ਆਉਣ ਦੇ ਕਾਰਨ ਇੱਕ ਜਿਹੜੀ ਸਰਕਾਰ ਹੈ, ਚੋਣ ਜਾਬਤਾ ਲੱਗਿਆ ਹੋਇਆ, ਸਰਕਾਰ ਕਿਸੇ ਨਾਂ ਦੀ ਹੈ ਨਹੀਂ। ਜਿਹੜਾ ਕਿਸਾਨਾਂ ਨੇ ਪਹਿਲਾਂ ਬਣਾਇਆ ਸੀ ਵੀ ਦਿੱਲੀ ਜਾਣ ਨੂੰ 13 ਤਰੀਕ ਦੇ ਲਈ ਦਿੱਲੀ ਜਾ ਰਹੇ ਸੀ, ਪਰ ਹਰਿਆਣੇ ਦੀ ਖੱਟਰ ਸਰਕਾਰ ਨੇ ਉਦੋਂ ਕਿਸਾਨਾਂ ਤੇ ਤਸ਼ੱਦਦ ਕੀਤਾ। ਉਸ ਤਸ਼ੱਦਦ ਦੇ ਵਿਰੋਧ ਦੇ ਵਿੱਚ ਤੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਅਸੀਂ ਡੱਬਵਾਲੀ ਡੂਮਵਾਲੀ ਬਾਰਡਰ ਤੇ 43 ਦਿਨਾਂ ਤੋਂ ਲਗਾਤਾਰ ਸਾਡਾ ਉੱਥੇ ਧਰਨਾ ਚੱਲ ਰਿਹਾ ਹੈ। ਕੱਲ੍ਹ ਜਿਹੜਾ ਸਾਡਾ ਧਰਨਾ ਹੈ, ਉਹਦੇ ਵਿੱਚ ਵੀ ਐਸਪੀ ਡੱਬਵਾਲੀ ਨਾਲ ਮੀਟਿੰਗ ਹੋਈ ਸਾਡੀ ਆਗੂਆਂ ਦੀ ਤੇ ਉਸ ਦੇ ਬਾਅਦ ਨਿਬੜਿਆ, ਕਿਉਂਕਿ ਜਿਹੜਾ ਸ਼ਹਿਰ ਵਾਸੀ ਹੈ ਉਹ ਵੀ ਕਈ ਗੱਲਾਂ ਤੋਂ ਤੰਗ ਸੀ। ਜਿਹੜਾ ਸ਼ਹਿਰ ਦੀ ਬਾਜ਼ਾਰ ਹੈ, ਦੁਕਾਨਾਂ ਵਾਲੇ, ਉਹਨਾਂ ਦਾ ਲੈਣ ਦੇਣ ਰੁਕਿਆ ਸੀ ਤੇ ਉਧਰ ਦੂਜੇ ਪਾਸੇ ਜਿਹੜੇ ਕਿਸਾਨਾਂ ਦੀ ਜਿਵੇਂ ਫਸਲ ਦੀ ਹਾੜੀ ਆ ਚੁੱਕੀ ਹੈ, ਕਣਕ ਸਰੋਂ ਲਿਆਉਣ ਦੇ ਲਈ ਸਾਡੇ ਰਸਤੇ ਬੰਦ ਸੀ, ਉਹਨਾਂ ਨੂੰ ਵੀ ਇਸ ਮੰਡੀ ਦੇ ਵਿੱਚ ਅਸੀਂ ਆਉਣਾ ਹੈ ਡੱਬਵਾਲੀ ਦੇ ਵਿੱਚ। ਇਸ ਕਰਕੇ ਦੋਨਾਂ ਫੋਰਮਾਂ ਦਾ, ਪ੍ਰਸ਼ਾਸਨ ਦਾ ਤੇ ਸਾਡੀ ਜਥੇਬੰਦੀ ਦਾ ਇਹ ਫੈਸਲਾ ਹੋ ਗਿਆ ਵੀ ਜਿਹੜਾ ਤੁਸੀਂ ਇਹ ਨਾਕੇ ਹਰਿਆਣੇ ਦੀ ਸਰਕਾਰ ਨੇ ਲਾਏ ਹੈ, ਇਹਨਾਂ ਨੂੰ ਖੋਲ੍ਹੋ ਤੇ ਉਸ ਤੋਂ ਬਾਅਦ ਅਸੀਂ ਫੇਰ ਇੱਥੋਂ ਆਪਦੀਆਂ ਜਿਹੜੀਆਂ ਟਰਾਲੀਆਂ ਵਾਪਸ ਲਿਜਾਵਾਂਗੇ। ਉਸ ਤੋਂ ਬਾਅਦ ਐਸਪੀ ਡੱਬਵਾਲੀ ਨਾਲ ਜਦੋਂ ਸਾਰੀ ਗੱਲਬਾਤ ਹੋਈ, ਉਹਨਾਂ ਨੇ ਉਸ ਤੋਂ ਬਾਅਦ ਜਿਹੜੇ ਨਾਕੇ ਹੈ ਕੱਲ੍ਹ ਖੋਲ੍ਹ ਦਿੱਤੇ ਹੈ ਤੇ ਜਿਹੜੇ ਕਿਸਾਨ ਆ ਅਸੀਂ ਮੰਨ ਲਓ 3 ਤਰੀਕ ਨੂੰ ਸ਼ਾਮ ਨੂੰ ਜਿਹੜੀਆਂ ਟਰਾਲੀਆਂ ਆਪਦੀਆਂ ਉੱਥੋਂ ਵਾਪਸ ਲਿਜਾਵਾਂਗੇ। ਇਹੀ ਅਸੀਂ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਵੀ ਜਿੱਤ ਹੈ, ਕਿਉਂਕਿ ਜਿਹੜਾ ਚਾਰ ਚੁਫੇਰਾ ਡੱਬਵਾਲੀ ਦਾ ਬੰਦ ਕਰ ਛੱਡਿਆ ਸੀ, ਆਪਣੀ ਜਥੇਬੰਦੀ ਦੇ ਹਿਸਾਬ ਦੇ ਨਾਲ ਜਦੋਂ ਐਸਪੀ ਨਾਲ ਮੀਟਿੰਗ ਹੋਈ, ਐਸਪੀ ਮੰਨਿਆ ਵੀ ਹਰ ਹਾਲਤ ਜਿਹੜੇ ਤੁਹਾਡੀ ਗੱਲ ਕਹੀ ਹੈ ਅਸੀਂ ਮੰਨਾਂਗੇ ਤੇ ਖਾਤੇ ਜਿਹੜੇ ਰਸਤੇ ਹੈ ਖੋਲ੍ਹਾਂਗੇ ਤੇ ਰਸਤੇ ਖੋਲ੍ਹ ਵੀ ਦਿੱਤੇ। ਹੁਣ ਕੱਲ੍ਹ ਨੂੰ 3 ਤਰੀਕ ਨੂੰ ਅਸੀਂ ਆਪਦੀਆਂ ਜਿਹੜੀਆਂ ਟਰਾਲੀਆਂ ਉੱਥੇ ਖੜ੍ਹੀਆਂ ਉਹਨੂੰ ਵਾਪਸ ਲਿਆਵਾਂਗੇ ਤੇ ਜਿਹੜਾ ਧਰਨਾ ਹੈ ਉਹ ਪੋਸਟਪੋਨ ਕਰਦੇ ਹਾਂ। ਜਦੋਂ ਵੀ ਸੰਯੁਕਤ ਮੋਰਚਾ ਭਾਰਤ ਦਾ ਜਾਂ ਪੰਜਾਬ ਦਾ ਮਤਲਬ ਕਾਲ ਦੇਊਗਾ ਵੀ ਸਰਕਾਰ ਬਣਨ ਤੋਂ ਬਾਅਦ, ਉਸ ਦੇ ਨਾਲ ਫੇਰ ਅੱਗੇ ਵਧਿਆ ਜਾਊਗਾ। ਧੰਨਵਾਦ ਜੀ।